ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਆ?
ਪਿੰਡ ਲੋਹਾਰਕਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਕੀ ਘਟਨਾ ਹੋਈ ਤੁਹਾਡੇ ਨਾਲ?
ਬਾਪ ਦਾ ਨਾਮ ਮੇਜਰ ਸਿੰਘ।
ਹਾਂਜੀ, ਕੀ ਗੱਲ ਹੋਈ, ਕੀ ਘਟਨਾ ਵਾਪਰੀ ਤੁਹਾਡੇ ਨਾਲ?
ਮੈਂ ਚੌਵੀ ਤਰੀਕ ਨੂੰ ਸ਼ਾਮ ਨੂੰ ਆਉਣ ਡਿਆ ਹਾਂ ਕੰਮ ਤੋਂ।
ਕਿਹੜੀ ਜਗ੍ਹਾ ਤੋਂ?
ਛੇ ਕੁ ਵਜੇ ਮੀਰਾਕੋਟ ਚੌਂਕ ਚੋਂ ਲੋਹਾਰਕਾ ਕਲਾਂ ਜਾਣਾ ਸੀ, ਮੀਰਾਂਕੋਟ ਥਾਣੀ।
ਅੱਛਾ ਜੀ।
ਤਿੰਨ ਬੰਦੇ ਸੀ, ਦੋ ਸਰਦਾਰ ਸੀ, ਇੱਕ ਮੋਨਾ ਸੀ। ਤੇ ਮੈਂ ਕਿਹਾ ਚੱਲ ਬਾਥਰੂਮ ਕਰ ਲਈਏ। ਮੈਂ ਬਾਥਰੂਮ ਕਰਨ ਪਹੁੰਚਾ ਹੀ ਹਾਲੇ ਤੇ ਆਉਂਦੀ ਯਾਰ ਗਾੜੀ ਲਾਈਫ ਗਾੜੀ ਲਾਤੀ ਮੋਟਰਸਾਈਕਲ। ਉਹਨਾਂ ਮੈਨੂੰ ਫੜ ਕੇ ਤੇ ਕੁੱਟਿਆ, ਨਾਲੇ ਪੰਜੀ ਸੌ ਰੁਪਈਆ ਲੈ ਗਏ।
ਤੇ ਤੁਸੀਂ ਕਾਹਦੇ ਤੇ ਜਾ ਰਹੇ ਸੀ ਘਰ?
ਮੈਂ ਸਾਈਕਲ ਤੇ ਜਾਂਦਾ ਵੀਰ, ਸਾਈਕਲ ਤੇ ਆਉਣਾ ਵੀਰ ਜੀ।
ਅਹ ਕਿੰਨੇ ਕੁ ਵਜੇ ਦਾ ਟਾਈਮ ਆ?
ਛੇ ਕੁ ਵਜੇ ਦਾ ਜੀ।
ਅੱਛਾ, ਤੁਸੀਂ ਸਾਈਕਲ ਤੇ ਜਾ ਰਹੇ ਸੀ ਤੇ ਪਿਸ਼ਾਬ ਕਰਨ ਲਈ ਰਸਤੇ 'ਚ ਰੁਕੇ?
ਹਾਂਜੀ।
ਫਿਰ ਕੀ ਹੋਇਆ?
ਉਹਨਾਂ ਨੇ ਗਾੜੀ 'ਚ ਵੀ ਵਾਈਫ ਲਾਤੀ ਸ਼ ਮੋਟਰਸਾਈਕਲ।
ਅੱਛਾ।
ਤੇ ਉਹਨਾਂ ਬਾਹਾਂ ਫੜ ਲਈਆਂ ਤੇ ਕੁੱਟਿਆ ਮੈਨੂੰ ਚੰਗਾ।
ਹਾਂਜੀ। ਹੂੰ।
ਆਹ ਵੇਖੋ, ਸੱਟ ਵੀ ਮਾੜੀ ਜੀ ਹੈਗੀ।
ਅੱਛਾ ਜੀ।
ਉੱਦਣ ਦੀ ਸੁੱਜੀ ਆ, ਡਾਕਟਰ ਕੋਲ ਦਵਾਈ ਖਾਣ ਡਿਆ।
ਠੀਕ ਹੈ ਜੀ।
ਤੇ ਮੁੜ ਕੇ ਮੈਨੂੰ ਚਾਰ ਪੰਜ ਦਿਨ ਮੈਂ ਉੱਠਿਆ ਹੀ ਨਹੀਂ, ਜਿਸ ਤਰ੍ਹਾਂ ਮਤਲਬ ਵੀ ਬੰਦੇ ਨੂੰ ਘਬਰਾਹਟ ਜਿਹੀ ਹੁੰਦੀ ਵੀ ਪਤਾ ਨਹੀਂ ਕੀ ਕਰ।
ਹਾਂਜੀ, ਤੇ ਤੁਸੀਂ ਫਿਰ ਮੌਕੇ ਤੇ ਜੋ ਤੁਹਾਡੇ ਨਾਲ ਘਟਨਾ ਵਾਪਰੀ ਥਾਣੇ ਦਿੱਤੀ ਦਰਖਾਸਤ?
ਹਾਂਜੀ, ਅਸੀਂ ਵੀ ਅਠਾਈ ਤਰੀਕ ਨੂੰ ਦਿੱਤੀ।
ਤੇ ਮਤਲਬ ਚੌਵੀ ਤਰੀਕ ਨੂੰ ਘਟਨਾ ਵਾਪਰੀ ਤੇ ਅਠਾਈ ਨੂੰ ਵੀ ਦਰਖਾਸਤ ਦਿੱਤੀ।
ਅਠਾਈ ਨੂੰ ਦਰ- ਦਰਖਾਸਤ ਦਿੱਤੀ।
ਤੇ ਤਿੰਨ ਚਾਰ ਦਿਨ ਮਤਲਬ ਤੁਸੀਂ ਕਿਉਂ ਵਿੱਚ ਪਾਤੇ ਟਾਈਮ?
ਮੇਰੇ ਕੋਲ ਜੀ ਉੱਠਿਆ ਨਹੀਂ ਗਿਆ ਜੀ। ਉਹਨਾਂ ਬਾਹਾਂ ਫੜ ਕੇ ਕੁੱਟਿਆ ਬੜਾ।
ਅੱਛਾ ਜੀ। ਠੀਕ ਹੈ ਜੀ। ਤੇ ਅਠਾਈ ਤਰੀਕ ਨੂੰ ਤੁਸੀਂ ਜਦੋਂ ਦਰਖਾਸਤ ਦਿੱਤੀ ਫਿਰ ਅਮ, ਕੀ ਪੁਲਿਸ ਦਾ ਜਵਾਬ ਸੀ ਜਾਂ ਕੀ ਦਰਖਾਸਤ ਦੇ ਕੇ ਗਏ?
ਜਨਾਬ, ਉਹ ਕਹਿੰਦੇ ਕਾਰਵਾਈ ਕਰਨ ਦੇ ਹਾਲੇ।
ਅੱਛਾ ਜੀ।
ਦਰਖਾਸਤ ਅਸੀਂ ਦੇਤੀ ਆ, ਉਹ ਕਹਿੰਦੇ ਕਾਰਵਾਈ ਕਰ ਰਹੇ ਆ।
ਕੀ ਚਾਹੁੰਦੇ ਤੁਸੀਂ ਹੁਣ, ਮਤਲਬ ਕੀ ਇਨਸਾਫ ਚਾਹੁੰਦੇ, ਕੀ ਚਾਹੁੰਦੇ ਕਾਰਵਾਈ ਦੀ?
ਮੈਂ ਇਹੋ ਕਹਿੰਦਾ ਵੀ ਕਾਰਵਾਈ ਕਰਨੀ ਚਾਹੀਦੀ, ਜਿਸ ਤਰ੍ਹਾਂ ਘਟਨਾ ਹੁੰਦੀਆਂ, ਲੁੱਟ ਖੋਹ ਹੁੰਦੀ ਆ, ਆਮ ਜਿਹੜੇ ਨਿਸ਼ਕਾਨ ਹੁੰਦੇ ਆ, ਇਹਨਾਂ ਉੱਤੇ ਠੱਲ੍ਹ ਪਾਈ ਜਾਵੇ, ਸਰਕਾਰ ਨੂੰ ਚਾਹੀਦਾ। ਅਤੇ ਜਿਸ ਤਰ੍ਹਾਂ ਆਪਣੇ ਸ- ਇਲਾਕੇ ਦੇ ਐਮ ਐਲ ਏ ਆ, ਐਮ ਪੀ ਆ, ਇਹਨਾਂ ਨੂੰ ਪੂਰਾ ਧਿਆਨ ਰੱਖਣਾ ਚਾਹੀਦਾ।